ਰਹਿਣ ਘੂਰਦੇ ਸ਼ਰੀਕੇ ਵਾਲੇ। ਸ਼ਰੀਕਿਆਂ ਦਾ ਕੰਮ ਥੋੜਾ ਔਖਾ ਹੀ ਹੁੰਦਾ ਹੈ, ਹਨਾ? ਸ਼ਰੀਕਚਾਰੀ ਇਦਾਂ ਦਾ ਹੁੰਦਾ, ਸ਼ਰੀਕਚਾਰੀ ਇਦਾਂ ਦਾ ਹੁੰਦਾ ਹੈ। ਸ਼ਰੀਕਾਂ 'ਚ ਗੱਡੀ ਲੈ ਲੈਣਾ ਕੋਈ, ਤਾਂ ਉਹਨਾਂ ਨੇ ਨਹੀਂ ਸੋਚਣਾ ਵੀ ਇਹਨਾਂ ਨੇ ਮਿਹਨਤ ਕੀਤੀ, ਅਸੀਂ ਵੀ ਲੈ ਲਈਏ। ਉਹਨਾਂ ਨੇ ਕਹਿਣਾ ਗੱਡੀ ਖੜੀ ਕਿੱਥੇ ਕਰਦਾ, ਝਰੀਟਾਂ ਮਾਰਨੀਆਂ। ਤੇ ਗੱਡੀ ਖੜੀ ਕਿੱਥੇ ਕਰਦਾ, ਮੈਂ ਝਰੀਟਾਂ ਮਾਰਨੀਆਂ। ਇੱਕ ਨਾ ਮੈਨੂੰ ਗੱਲ ਚੇਤੇ ਆ ਜਾਂਦੀ, ਇੱਕ ਬੰਦੇ ਨੇ ਭੋਲੇ ਸ਼ੰਕਰ ਦੀ ਬੜੀ ਭਗਤੀ ਕੀਤੀ ਤੇ ਭੋਲੇ ਸ਼ੰਕਰ ਖੁਸ਼ ਹੋ ਗਏ। ਭੋਲੇ ਸ਼ੰਕਰ ਕਹਿੰਦੇ ਮੰਗ ਭਗਤਾ, ਕੀ ਮੰਗਦਾ? ਹੁਣ ਬੰਦਾ ਥੋੜਾ ਤੇਜ਼ ਸੀਗਾ, ਕਹਿੰਦੇ ਭੋਲੇ ਸ਼ੰਕਰ ਜੀ, ਜੋ ਮੈਂ ਮੰਗਾ ਮੇਰੀ ਮਨ ਦੀ ਮੁਰਾਦ ਪੂਰੀ ਹੋ ਜਾਏ। ਸ਼ਰੀਕਾਂ ਦੀ ਗੱਲ ਦੱਸਣ ਲੱਗਾ। ਭੋਲੇ ਸ਼ੰਕਰ ਕਹਿੰਦਾ ਬੰਦਾ ਬੜਾ ਤੇਜ਼ ਹੈ, ਜੋ ਮੰਗਾ ਮਿਲ ਜੇ, ਕੀ ਪਤਾ ਕੀ ਕੀ ਮੰਗੇ। ਭੋਲੇ ਸ਼ੰਕਰ ਕਹਿੰਦੇ ਵੀ ਤੇਰੇ ਮਨ ਦੀ ਮੁਰਾਦ ਪੂਰੀ ਹੋ ਜਾਏਗੀ, ਇੱਕ ਸ਼ਰਤ ਹੈ। ਕਹਿੰਦੇ ਜੀ ਕਿਹੜੀ? ਜੋ ਤੂੰ ਮੰਗਣਾ ਗੁਆਂਢੀ ਨੂੰ ਡਬਲ, ਜੋ ਤੂੰ ਮੰਗੇਗਾ ਤੇਰੇ ਗੁਆਂਢੀ ਨੂੰ ਡਬਲ ਮਿਲਣਾ। ਬੰਦਾ ਥੋੜਾ ਚੰਗਾ ਚੰਗਾ ਸੀਗਾ ਬੰਦਾ ਥੋੜਾ ਜਿਹਾ। ਕਹਿੰਦਾ ਕੋਈ ਗੱਲ ਨਹੀਂ ਮਹਾਰਾਜ, ਅਸੀਂ ਵੀ ਖਾਈਏ ਗੁਆਂਢੀ ਵੀ ਖਾਣ, ਕੋਈ ਫਰਕ ਨਹੀਂ ਪੈਂਦਾ, ਕੋਈ ਚੱਕਰ ਹੀ ਨਹੀਂ ਇਦਾਂ ਦਾ। ਠੀਕ ਹੈ ਜੀ। ਭੋਲੇ ਸ਼ੰਕਰ ਨੇ ਆ ਜੰਤਰ ਲਾਇਆ, ਜਦੋਂ ਤੈਨੂੰ ਤੇਰਾ ਜੀ ਕਰੇ ਜੋ ਮੰਗਣ ਨੂੰ ਇਹ ਜੰਤਰ ਰੱਖੀ, ਧੂਪ ਅਗਰਬੱਤੀ ਕਰੀ ਤੇ ਜੋ ਮੰਗੀ ਮੰਗ ਲੈ, ਪਰ ਜੋ ਤੂੰ ਮੰਗੇ ਗੁਆਂਢੀ ਨੂੰ ਡਬਲ ਮਿਲਣਾ, ਕੋਈ ਗੱਲ ਨਹੀਂ। ਜੰਤਰ ਲੈ ਕੇ ਘਰ ਨੂੰ ਆ ਗਿਆ ਬੜਾ ਖੁਸ਼। ਜਨਾਨੀ ਨੇ ਦੇਖਿਆ ਮੇਰੇ ਘਰ ਵਾਲਾ ਬੜਾ ਖੁਸ਼ ਹੈ। ਕਹਿੰਦੇ ਕੀ ਗੱਲ ਹੋ ਗਈ? ਕਹਿੰਦੇ ਅੱਜ ਮੈਂ ਵਰਦਾਨ ਲੈ ਕੇ ਆਇਆ। ਕਹਿੰਦੇ ਕਿਹੜਾ ਵਰਦਾਨ ਲੈਂਦਾ? ਮੈਂ ਜੀ ਜੋ ਮੰਗਣਾ ਉਹ ਮੈਨੂੰ ਮਿਲ ਜਾਣਾ। ਜਨਾਨੀ ਬੜੀ ਖੁਸ਼ ਹੋਈ। ਕਹਿੰਦਾ ਪਰ ਨਾ ਭੋਲੇ ਸ਼ੰਕਰ ਨੇ ਕੰਡੀਸ਼ਨ ਰੱਖੀ ਇੱਕ। ਕਹਿੰਦਾ ਕਿਹੜੀ? ਉਹਨੇ ਕੰਡੀਸ਼ਨ ਇਹ ਰੱਖ ਦਿੱਤੀ ਹੈ ਵੀ ਭਾਈ ਜੋ ਤੂੰ ਮੰਗਣਾ ਗੁਆਂਢੀ ਨੂੰ ਡਬਲ ਮਿਲਣਾ। ਆਹ ਜੰਤਰ ਮੈਨੂੰ ਦਿੱਤਾ, ਕਹਿੰਦੇ ਇਹਦੀ ਪੂਜਾ ਕਰਕੇ ਜੋ ਮੰਗੇਗਾ ਤੈਨੂੰ ਜੋ ਮਿਲਣਾ ਗੁਆਂਢੀ ਨੂੰ ਡਬਲ। ਜੰਤਰ ਕਹਿੰਦੀ ਇੱਧਰ ਫੜਾ ਜੰਤਰ, ਇੱਧਰ ਫੜਾ। ਕਹਿੰਦਾ ਕੀ ਕਰਨਾ? ਉਧਰ ਫੜਾ। ਜੰਤਰ ਉਹਦੇ ਕੋਲ ਫੜਿਆ। ਕੀ ਕਹਿੰਦੀ ਉਹ? ਅਸੀਂ ਨਹੀਂ ਮੰਗਣਾ ਕੁਛ ਵੀ ਭੋਲੇ ਸ਼ੰਕਰ ਤੋਂ, ਭਗਤੀਆਂ ਤੁਸੀਂ ਕਰੋ, ਅਸੀਂ ਗੁਆਂਢੀ ਨੂੰ ਐਵੇਂ ਡਬਲ ਡਬਲ ਦਿੰਦੇ ਰਹੀਏ, ਸਾਨੂੰ ਸਿੰਗਲ ਮਿਲਣਾ, ਗੁਆਂਢੀ ਨੂੰ ਡਬਲ ਮਿਲਣਾ। ਸਾਨੂੰ ਕਹਿੰਦੇ, ਸਾਨੂੰ ਲੋਕਾਂ ਨੇ ਪਾਗਲ ਕਹਿਣਾ, ਚੰਗੇ ਬੰਦੇ ਆ। ਕਹਿੰਦਾ ਉਹ ਭਗਤੀਆਂ ਤੁਸੀਂ ਕੀਤੀਆਂ, ਗੁਆਂਢੀ ਨੂੰ ਡਬਲ ਫ੍ਰੀ ਦਾ ਮਿਲਣਾ, ਇਹ ਕਿਹੜੀ ਕਿਤਾਬ 'ਚ ਲਿਖਿਆ? ਜਾਓ, ਮੈਂ ਨਹੀਂ ਕਹਿੰਦੇ ਮੰਗਣਾ ਮੰਗਣਾ ਕੁਛ ਵੀ, ਜੋ ਰੁੱਖੀ ਮਿੱਸੀ ਖਾਂਦੇ ਉਹੀ ਖਾਣੀ ਹੈ। ਉਹ ਕਹਿੰਦਾ ਜਨਾਨੀ ਬੜੀ ਯਾਰ ਖਰਾਬ ਹੈ, ਕੀ ਕਰਾਂ ਹੁਣ? ਬੰਦਿਆਂ ਨੂੰ ਭਾਈ ਜਨਾਨੀ ਦੀ ਮੰਨਣੀ ਪੈਂਦੀ ਹੈ, ਮੰਨਣੀ ਪੈਂਦੀ ਨਾ ਜੀ, ਜਨਾਨੀ ਦੀ ਮੰਨਣੀ ਪੈਂਦੀ ਬੰਦਿਆਂ ਨੂੰ।
ਅੱਛਾ ਜੀ, ਉਹ ਕੀ ਹੋਇਆ ਵੀ ਉਹਦੀ ਘਰ ਵਾਲੀ ਨਾ, ਉਹਨੂੰ ਪੇਕੇ ਜਾਣਾ ਪੈ ਗਿਆ। ਹਾਂ ਬਲਵੀਰ ਜੀ, ਜਨਾਨੀ ਨੂੰ ਪੇਕੇ ਜਾਣਾ ਪੈ ਗਿਆ। ਹੁਣ ਉਹਦੇ ਦਿਮਾਗ 'ਚ ਅੰਦਰ ਕਿਹੜਾ ਉਹੀ ਚੱਲੀ ਜਾਂਦਾ ਵੀ ਮੈਂ ਭਗਤੀ ਕੀਤੀ, ਜੰਤਰ ਮੈਨੂੰ ਮਿਲਿਆ, ਮੈਂ ਮੰਗਿਆ ਕੁਛ ਨਹੀਂ। ਕਹਿੰਦਾ ਕੋਈ ਨਹੀਂ, ਜਾਣਾ ਦੇ, ਮੰਗਣਾ ਤਾਂ ਮੈਂ ਹੈਗਾ ਹੀ, ਜੋ ਮਰਜ਼ੀ ਹੋਵੇ। ਜੋ ਘਰ ਵਾਲੀ ਉਹਦੀ ਗਈ, ਉਹਨੇ ਕੀਤਾ ਕੋਈ ਥੋੜਾ ਥੋੜਾ ਲਿਆ, ਉਹਨੇ ਤਾਲਾ ਤੁਲਾ ਤੋੜਿਆ ਜਿਹਦੇ ਟਰੰਕ 'ਚ ਰੱਖਿਆ ਸੀ ਉਹ ਜੰਤਰ। ਕਹਿੰਦੇ ਮੰਗਣਾ ਹੀ ਮੰਗਣਾ। ਲੋ ਜੀ, ਉਹਨੇ ਜੰਤਰ ਕੱਢਿਆ, ਧੂਪ ਅਗਰਬੱਤੀ ਕੀਤੀ। ਕਹਿੰਦਾ ਭੋਲੇ ਸ਼ੰਕਰ ਜੀ, ਇੱਕ ਘਰ ਥੋੜਾ ਸੋਹਣਾ ਜਿਹਾ ਬਣਾ ਦਿਓ, ਵਧੀਆ ਜਿਹਾ ਘਰ ਮੇਰਾ ਹੋ ਜਾਏ। ਲਓ ਜੀ, ਉਹਦਾ ਘਰ ਹੁਣ ਬਣਿਆ ਸਿੰਗਲ ਸਟੋਰੀ। ਜਦੋਂ ਬਣਿਆ ਸਿੰਗਲ ਤਾਂ ਜਿਹੜੇ ਆਲੇ ਦੁਆਲੇ ਗੁਆਂਢੀ ਸਾਰੇ ਸੀਗੇ ਉਹ ਡਬਲ, ਸਾਰੇ ਪਾਸੇ ਡਬਲ ਡਬਲ ਹੋ ਗਿਆ। ਕਹਿੰਦਾ ਕੋਈ ਗੱਲ ਨਹੀਂ, ਗੁਆਂਢੀ ਵੀ ਖਾਣਾ ਅਸੀਂ ਵੀ ਖਾਂਦੇ ਹਾਂ, ਐਸ਼ ਕਰੀਏ, ਗੁਆਂਢੀ ਵੀ ਕਰਨਾ ਅਸੀਂ ਵੀ ਕਰਨਾ। ਭੋਲੇ ਸ਼ੰਕਰ ਜੀ, ਕੋਈ 5-10 ਬੋਰੀਆਂ ਮੈਨੂੰ ਖਾਣ ਨੂੰ ਘਰ ਰੋਟੀ ਹੈ ਨਹੀਂ, ਉਹ ਵੀ ਦੇ ਦਿਓ। ਲੋ ਜੀ, ਉਹਦੇ ਘਰ 10-10 ਬੋਰੀਆਂ, ਤਾਂ ਗੁਆਂਢੀ ਦੇ ਘਰ 20, ਥੱਲੇ ਵੀ ਤੇ ਉੱਪਰ ਵੀ, ਸਟੋਰੀ 'ਚ ਵੀ 10 ਥੱਲੇ 10 ਉੱਪਰ। ਹੁਣ ਜੋ ਜੋ ਮੰਗੀ ਜਾਵੇ ਜੀ, ਗੁਆਂਢੀਆਂ ਨੂੰ ਡਬਲ ਤੇ ਉਹਨੂੰ ਸਿੰਗਲ। ਉਧਰੋਂ ਉਹਦੀ ਜਨਾਨੀ ਆ ਗਈ। ਜਨਾਨੀ ਟਾਈਮ ਹੋ ਗਿਆ ਜੀ ਆਉਣ ਦਾ। ਸੁਣੋ ਸੁਣੋ, ਉਹ ਜਦ ਜਨਾਨੀ ਨੇ ਦੇਖਿਆ ਨਾ, ਕਹਿੰਦੇ ਇਹਦੇ ਚਵਾਰੇ ਛੱਤ ਹੋ ਗਏ ਆ। ਹੁਣ ਹਿਸਾਬ ਲਾ ਲਿਆ ਵੀ ਸਾਡਾ ਕੋਠੀ ਜਿਹੜਾ ਸਿੰਗਲ ਜਿਹੜਾ ਨਾ, ਉਹ ਸਾਡਾ, ਬਾਕੀ ਜਿਹੜੇ ਡਬਲ ਨੇ ਗੁਆਂਢੀਆਂ ਦੇ, ਕਿਉਂਕਿ ਭੋਲੇ ਸ਼ੰਕਰ ਨੇ ਜਿਹੜਾ ਵਰਦਾਨ ਦਿੱਤਾ ਉਹਦੇ ਮੁਤਾਬਕ ਸਾਡਾ ਸਿੰਗਲ ਬਣਦਾ, ਗੁਆਂਢੀਆਂ ਡਬਲ ਬਣਦਾ। ਬੜੀ ਖਪੀ, ਬੜੀ ਦੁਖੀ ਹੋਈ। ਕਹਿੰਦੀ ਇਹ ਤੂੰ ਕੀ ਕੀਤਾ, ਕੀ ਮੰਗ ਲਿਆ? ਤੈਨੂੰ ਮੈਂ ਮਨਾ ਕਰਕੇ ਗਈ ਵੀ ਨਾ ਮੰਗੀ ਕੁਛ। ਆਹ ਦੇਖ ਲੈ, ਗੁਆਂਢੀ ਨੇ ਡਬਲ ਚਵਾਰੇ, ਸਾਡੇ ਸਿੰਗਲ। ਭਗਤੀਆਂ ਤੁਸੀਂ ਕੀਤੀਆਂ, ਉਹਨਾਂ ਨੂੰ ਡਬਲ ਮਿਲਿਆ, ਤੁਹਾਨੂੰ ਸਿੰਗਲ। ਕਹਿੰਦਾ ਕੋਈ ਗੱਲ ਨਹੀਂ ਭਗਵਾਨ ਨੇ, ਕੋਈ ਨਹੀਂ। ਗੁੱਸਾ ਉਹਨੂੰ ਆਇਆ ਬੜਾ ਸੀਗਾ। ਕਹਿੰਦੀ ਜੰਤਰ ਕਿੱਥੇ ਹੈ? ਕਹਿੰਦਾ ਕੀ ਕਰਨਾ? ਪਹਿਲਾਂ ਕਹਿੰਦੀ ਤੂੰ ਮੰਗਿਆ, ਹੁਣ ਮੈਂ ਮੰਗਣਾ। ਚੱਲ ਤੂੰ ਮੰਗ ਲੈ, ਕਹਿੰਦਾ। ਲੋ ਜੀ, ਉਹਨੇ ਜੰਤਰ ਮੰਗਿਆ, ਉਹਨੇ ਵੀ ਧੂਪ ਅਗਰਬੱਤੀ ਕੀਤੀ ਤੇ ਭੋਲੇ ਸ਼ੰਕਰ ਕਹਿੰਦੀ, ਭੋਲੇ ਸ਼ੰਕਰ ਜੀ, ਮੇਰੀ ਇੱਕ ਅੱਖ ਅੰਨ੍ਹੀ ਹੋ ਜਾਏ। ਜਦੋਂ ਇੱਕ ਅੱਖ ਅੰਨ੍ਹੀ ਹੋਈ ਤੇ ਗੁਆਂਢੀਆਂ ਦੀਆਂ ਦੋਨੋਂ ਅੱਖਾਂ ਅੰਨੇ, ਗੁਆਂਢੀ ਅੰਨੇ, ਕਿਉਂਕਿ ਗੁਆਂਢੀ ਨੂੰ ਡਬਲ ਮਿਲਣਾ ਸੀ, ਗੁਆਂਢੀ ਨੂੰ ਡਬਲ ਮਿਲਣਾ ਸੀ। ਹੁਣ ਇੱਕ ਅੱਖ ਅੰਨ੍ਹੀ ਉਹਦੀ ਹੋਈ ਤਾਂ ਗੁਆਂਢੀ ਦੋਨੇ ਅੰਨੇ। ਫਿਰ ਹੱਥ ਜੋੜ ਕੇ ਮੰਗਣ ਲੱਗੇ, ਭੋਲੇ ਸ਼ੰਕਰ ਜੀ। ਘਰ ਵਾਲਾ ਕਹਿੰਦਾ ਹੁਣ ਕਸਰ ਰਹਿ ਗਈ ਕੋਈ? ਵਿਚਾਰੇ ਨੇ ਤਾਂ ਕਰ ਦਿੱਤੇ, ਹੁਣ ਕੀ ਮੰਗਣਾ? ਰੁਕ ਜਾ, ਰੁਕ ਜਾ, ਇਹ ਤੱਕ ਮੈਂ ਹੋਰ ਮੰਗਣਾ। ਕਹਿੰਦੀ ਭੋਲੇ ਸ਼ੰਕਰ ਜੀ, ਸਾਡੇ ਗੇਟ ਦੇ ਮੂਹਰੇ ਇੱਕ ਖੂਹ ਨਿਕਲਿਆ, ਖੂਹ। ਜਦੋਂ ਇੱਕ ਖੂਹ ਨਿਕਲਦਾ ਗੁਆਂਢੀ ਦੇ ਘਰ ਦੋ ਖੂਹ। ਹੁਣ ਵਿਚਾਰੇ ਗੁਆਂਢੀ ਅੰਨੇ ਸੀਗੇ, ਉਹ ਜੇਲੇ ਬਾਹਰ ਆਣ, ਚੱਲ ਖੂਹ ਦੇ ਵਿੱਚ ਧੜਾਮ। ਜਦੋਂ ਬਾਹਰ ਆਣ, ਚੱਲ ਧੜਾਮ ਖੂਹ ਦੇ ਵਿੱਚ, ਉਹ ਗੁਆਂਢੀ ਸਾਰੇ ਮਾਰਦੇ ਆ। ਤੋ ਇਦਾਂ ਦੀ ਈਰਖਾ ਕਈ ਵਾਰ ਸ਼ਰੀਕਚਾਰੀ ਕਰਦੇ ਆ, ਪਰ ਇਦਾਂ ਨਹੀਂ ਕਰਨੀ ਚਾਹੀਦੀ। ਕਹਿੰਦੇ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਆਪਣਾ ਭਲਾ ਮੰਗੋ, ਸਾਰਿਆਂ ਦਾ ਭਲਾ ਹੁੰਦਾ। ਸੱਚੇ ਦਰਬਾਰ ਕੀ। ਸੋ ਇਹ ਗੁਰੂਆਂ ਪੀਰਾਂ ਨੇ ਗੱਲਾਂ ਦੱਸੀਆਂ ਨੇ, ਉਹਨਾਂ ਦਾ ਅਸਰ ਕਿਤੇ ਨਾ ਕਿਤੇ ਹੁੰਦਾ ਵੀ ਜੇ ਆਪਣਾ ਭਲਾ ਮੰਗੀਏ, ਸਭ ਦਾ ਭਲਾ ਮੰਗੀਏ ਤਾਂ ਆਪਣਾ ਭਲਾ ਹੁੰਦਾ। ਬੋਲੋ ਸੱਚੇ ਦਰਬਾਰ ਕੀ। ਸੋ ਦੇਖੋ, ਇੱਕ ਹਾਜ਼ਰੀ ਲਾਉਣਾ। ਸੱਚੇ ਦਰਬਾਰ ਕੀ। ਕਿ ਲੋਕਾਂ ਨੂੰ ਮਾਣ ਪਾਵਰਾਂ ਦਾ, ਲੋਕਾਂ ਨੂੰ ਮਾਣ ਪਾਵਰਾਂ ਦਾ, ਸਾਡੀ ਪਾਵਰ ਧੂਣੇ ਵਾਲਾ। ਲੋਕਾਂ ਨੂੰ ਮਾਣ ਪਾਵਰਾਂ ਦਾ, ਸਾਡੀ ਪਾਵਰ ਧੂਣੇ ਵਾਲਾ। ਮਾਣ ਪਾਵਰਾਂ ਦਾ, ਸਾਡੀ ਪਾਵਰ ਧੂਣੇ ਵਾਲਾ। ਲੋਕਾਂ ਨੂੰ ਮਾਣ ਪਾਵਰਾਂ ਦਾ, ਸਾਡੀ ਪਾਵਰ ਧੂਣੇ ਵਾਲਾ। ਉਹ ਜਿੱਥੇ ਕੋਈ ਖੜਦਾ ਨਾ, ਉਹ ਜਿੱਥੇ ਕੋਈ ਖੜਦਾ ਨਾ, ਉੱਥੇ ਖੜਦਾ ਸਿੰਘੀਆਂ ਵਾਲਾ। ਲੋਕਾਂ ਨੂੰ, ਲੋਕਾਂ ਨੂੰ, ਲੋਕਾਂ ਨੂੰ ਮਾਣ ਪਾਵਰਾਂ ਦਾ, ਸਾਡੀ ਪਾਵਰ ਧੂਣੇ ਵਾਲਾ। ਲੋਕਾਂ ਨੂੰ ਮਾਣ ਪਾਵਰਾਂ ਦਾ, ਸਾਡੀ ਪਾਵਰ ਧੂਣੇ ਵਾਲਾ। ਬੋਲੋ ਸੱਚੇ ਦਰਬਾਰ ਕੀ।